ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਇਸ ਸਮੇਂ ਅਸੀਂ ਅਜਨਾਲਾ ਦੇ ਇਲਾਕੇ ਦੇ ਵਿੱਚ ਖੜੇ ਹਾਂ। ਲਗਾਤਾਰ ਰਾਵੀ ਦਰਿਆ ਦੇ ਵਿੱਚ ਜੋ ਪਾਣੀ ਆ, ਉਹ ਪਿੰਡਾਂ ਨੂੰ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸਾਨਾਂ ਦੇ ਖੇਤ ਅਤੇ ਜੋ ਘਰ ਆ, ਉਹਨਾਂ ਨੂੰ ਆਪਣੇ ਵੱਸ ਦੇ ਵਿੱਚ ਜੋ ਰਾਵੀ ਦਰਿਆ ਦਾ ਪਾਣੀ ਆ, ਉਹਦੇ ਵੱਲੋਂ ਲਿਆ ਗਿਆ ਹੈ ਅਤੇ ਲਗਾਤਾਰ ਸਵੇਰ ਤੋਂ ਹੀ ਜੋ ਬਾਰਿਸ਼ ਆ, ਉਹ ਵੀ ਹੋ ਰਹੀ ਹੈ। ਜੇ ਪਿੰਡ ਵਾਸੀਆਂ ਦੀ ਗੱਲ ਕੀਤੀ ਜਾਵੇ ਤੇ ਪਿੰਡ ਵਾਸੀਆਂ ਦਾ ਕਹਿਣਾ ਕਿ ਜੋ ਪ੍ਰਸ਼ਾਸਨ ਦੀਆਂ ਟੀਮਾਂ ਹਜੇ ਤੱਕ ਸਾਡੇ ਤੱਕ ਪਹੁੰਚ ਨਹੀਂ ਕਰ ਪਾ ਰਹੀਆਂ, ਪਰ ਪ੍ਰਸ਼ਾਸਨ ਸਵੇਰ ਤੋਂ ਹੀ ਪੱਬਾਂ ਭਾਰ ਹੈ। ਲਗਾਤਾਰ ਪ੍ਰਸ਼ਾਸਨ ਵੱਲੋਂ ਜੋ ਲੋਕ ਫਸੇ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਕਾਫੀ ਵੀਡੀਓ ਅਤੇ ਫੋਟੋਆਂ ਵੀ ਨਜ਼ਰ ਆ ਰਹੀਆਂ, ਜਿਹਦੇ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੇ ਲੋਕ ਘਰਾਂ ਦੇ ਵਿੱਚ ਫਸੇ ਨੇ, ਉਹਨਾਂ ਨੂੰ ਕੱਢਿਆ ਜਾ ਰਿਹਾ ਹੈ। ਦੇਰ ਰਾਤ ਤੋਂ ਹੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ ਅਤੇ ਰਾਤ ਨੂੰ ਹੀ ਡਿਪਟੀ ਕਮਿਸ਼ਨਰ ਵੱਲੋਂ ਕਹਿ ਦਿੱਤਾ ਗਿਆ ਸੀ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜ਼ਰੂਰ ਵੜੇਗਾ ਅਤੇ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਭੇਜਣ ਦੇ ਜਿਹੜੇ ਉਪਰਾਲੇ ਆ, ਉਹ ਕੀਤੇ ਜਾ ਰਹੇ ਆ। ਜੋ ਕਿਸਾਨਾਂ ਦੇ ਪਸ਼ੂ ਨੇ, ਉਹਨਾਂ ਵਾਸਤੇ ਜੋ ਚਾਰਾ ਆ, ਉਹਦਾ ਵੀ ਇਸਤੇਮਾਲ, ਜੋ ਬੰਦੋਬਸਤ ਆ, ਉਹ ਕੀਤਾ ਹੈ। ਪਰ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਜੋ ਘਰ ਨੇ, ਉਹ ਡੁੱਬੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਰਾਵੀ ਦਰਿਆ ਦਾ ਜੋ ਪਾਣੀ ਹੈ, ਉਹ ਲਗਾਤਾਰ ਅਜਨਾਲੇ ਦੇ ਪਿੰਡਾਂ ਦੇ ਵਿੱਚ ਵੜਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸਾਨਾਂ ਦੇ ਜੋ ਖੇਤ ਨੇ, ਉਹ ਲਗਭਗ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਪਹਾੜੀ ਇਲਾਕੇ ਦੇ ਵਿੱਚ ਜੋ ਬਾਰਿਸ਼ ਆ, ਉਹ ਹੋ ਰਹੀ ਹੈ, ਉਸ ਨੂੰ ਲੈ ਕੇ ਹੀ ਜੋ ਪੰਜਾਬ ਦੇ ਕਈ ਜ਼ਿਲ੍ਹੇ ਨੇ ਇਸ ਤਰ੍ਹਾਂ ਦੇ ਨੇ ਜੋ ਇਸ ਬਾੜ੍ਹ ਦੇ ਵਿੱਚ ਆਏ ਨੇ। ਉਸ ਨੂੰ ਲੈ ਕੇ ਅੱਜ ਅਸੀਂ ਅਜਨਾਲਾ ਪਹੁੰਚੇ ਸੀ। ਅਜਨਾਲਾ ਦੀਆਂ ਜਿਹੜੀਆਂ ਤਸਵੀਰਾਂ ਹੈ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ।
ਸਰ, क्या नाम है? ਕੀ ਨਾਮ ਭਾਜੀ?
ਮੇਰਾ ਨਾਮ ਜੀ ਗੁਰਮੀਤ ਸਿੰਘ, ਪਿੰਡ ਘੋਨੇ ਵਾਲਾ ਜੀ।
ਕੀ ਹਾਲਾਤ ਕੀ ਨੇ ਜੀ ਤੁਹਾਡੇ ਪਿੰਡਾਂ ਦੇ ਆਲੇ ਦੁਆਲੇ?
ਬਹੁਤ ਮਾੜੇ ਹਾਲਾਤ ਜੀ। ਸੰਨ 88 ਚ ਇਦਾਂ ਦੇ, ਇਦਾਂ ਦੇ ਹੁਣ ਹੋ ਗਏ। ਲੋਕਾਂ ਦੇ ਘਰਾਂ 'ਚ 10-10 ਫੁੱਟ ਪਾਣੀ ਜੀ। ਲੋਕਾਂ ਦੇ ਦਾਣੇ, ਹਰ ਚੀਜ਼ ਹੈ, ਕੁਛ ਪਰਿਵਾਰ ਵੀ ਅੰਦਰ ਹੀ ਫਸੇ ਪਏ ਨੇ, ਜੋ ਭੱਜ ਕੇ 5-7 ਮਿੰਟਾਂ 'ਚ ਨਿਕਲ ਕੇ, ਨਿਕਲ ਗਏ, ਬਾਕੀ ਫਸ ਗਏ ਜੀ।
ਕਿੰਨੇ ਪਿੰਡਾਂ ਵਿੱਚ ਲੱਗ ਲੱਗ ਇਹ ਹਾਲਾਤ?
ਲਾਗੇ ਕੋਈ 10 ਪਿੰਡ ਹੋਣੇ ਜੀ।
ਠੀਕ ਹੈ, ਸਾਰੇ ਡੁੱਬ ਗਏ ਜੀ?
ਸਭ ਡੁੱਬ ਗਏ ਜੀ।
ਲੱਗਦਾ ਕਈ ਸਾਲਾਂ ਦੀ ਮਿਹਨਤ ਸਾਰੀ ਜਿਹੜੀ
ਸਾਰੀ, ਹਾਂ, ਗਈ ਜੀ, ਹਾਂਜੀ। ਜ਼ਿਮੀਂਦਾਰ ਨੂੰ ਤੇ ਫਸਲ ਦੇ ਉੱਤੇ ਜੇ ਫਸਲ ਆਵੇਗੀ ਤੇ ਆਹ ਕੰਮ ਕਰਾਂਗੇ, ਜੇ ਉਹ ਫਸਲ ਨਹੀਂ ਹੈ ਤਾਂ ਕਰਨਾ ਕੀ ਹੈ ਜੀ? ਹਾਂਜੀ।
ਸਾਹਮਣੇ ਆਰਮੀ ਦੀ ਵੀ ਗੱਡੀ ਫਸੀ ਹੋਈ ਹੈ?
ਹਾਂਜੀ, ਦੋ ਗੱਡੀਆਂ ਆਈਆਂ ਸੀ ਜੇ, ਕਿਸ਼ਤੀਆਂ ਦੂਸਰੀਆਂ ਲੈ ਕੇ, ਉਹ ਦੋਵੇਂ ਗੱਡੀਆਂ ਉੱਥੇ ਫਸ ਗਈਆਂ ਨੇ। ਉਹਨਾਂ ਇਸ ਕਰਕੇ ਉਹ ਕਿਸ਼ਤੀ ਇੰਜਣ ਵਾਲੀ ਨਹੀਂ ਲਿਆਏ।
ਲੋਕ ਕਿੰਨੇ ਕੁ ਉੱਧਰ ਫਸੇ ਹੋਏ ਨੇ ਪਿੰਡਾਂ ਦੇ ਵਿੱਚ?
1000-1200 ਦੇ ਲਾਗੇ ਹੋਣਾ ਜੀ।
ਕੋਈ ਪਹੁੰਚੀ ਟੀਮ ਐਨਡੀਆਰਐਫ ਦੀ, ਕੋਈ ਪ੍ਰਸ਼ਾਸਨ?
ਨਹੀਂ ਸਰ, ਕੋਈ ਨਹੀਂ ਪਹੁੰਚੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਇਹਨਾਂ ਪ੍ਰਸ਼ਾਸਨ, ਜੋ ਸਾਨੂੰ ਤੰਗੀ, ਉਹਦੇ ਕੋਈ ਪਹੁੰਚਣਾ ਨਹੀਂ, ਮਗਰੋਂ ਇਹਨਾਂ ਕਹਿਣਾ ਯਾਰ ਜੇ ਕਰੋ, ਮਗਰੋਂ ਆਖਣਾ 2-2 ਹਜ਼ਾਰ ਰੁਪਈਆ ਲੈ ਲਓ ਖਰਾਬਾ। 2000 ਖਰਾਬੇ ਨਾਲ ਕੀ ਬਣਨਾ, ਉਹ ਤੇ ਸਾਡੀ ਖਾਦ ਵੀ ਨਹੀਂ ਜੇ ਮੁੜਨੀ, ਖਰਚਾ ਵੀ ਨਹੀਂ ਮੁੜਨਾ ਜੀ।